ਹਾਂਜੀ, ਸਤਿ ਸ਼੍ਰੀ ਅਕਾਲ। ਮੈਂ ਤੁਹਾਡਾ ਵੀਰ ਕੁੱਕੜ ਜੋਧਪੁਰ ਵਾਲਾ। ਤੇ ਆਹ ਨਾ ਬਾਈ ਮਿਸਤਰੀ ਆਪਣਾ ਗੋਬਰ ਗੈਸ ਲਾਇਆ ਇਹਨਾਂ ਨੇ ਭਰਾਵਾਂ ਨੇ, ਬਹੁਤ ਵਧੀਆ ਕੰਮ ਕਰਦੇ ਆ ਭਰਾ, ਭਦੌੜ ਤੋਂ ਆ, ਹਨਾ ਬਾਈ ਜੀ?
ਪਿੰਡ ਤਲਵੰਡੀ।
ਤੇ ਆਹ ਬਾਈਆਂ ਨਾਲ ਗੱਲਬਾਤ ਕਰਾਉਂਦੇ ਆ ਤੇ ਇੰਟਰਵਿਊ ਬਾਈਆਂ ਦੀ ਆ, ਸੁਣੋ ਇਹਨਾਂ ਦਾ। ਹਾਂਜੀ ਬਾਈ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਕਿਹੜਾ ਪਿੰਡ ਆ ਤੇ ਬਾਈ ਕਦੋਂ ਦਾ ਕੰਮ ਕਰਦੇ ਹੋ ਤੇ ਕੀ ਖਰਚਾ ਪੱਠਾ ਇਹਦਾ ਦੱਸੋ ਸਾਨੂੰ।
ਵੀਰ ਜੀ, ਪਿੰਡ ਤਲਵੰਡੀ, ਜ਼ਿਲ੍ਹਾ ਬਰਨਾਲਾ।
ਆ ਬਾਈ ਕੋਲੇ ਕਰ।
ਪਿੰਡ ਤਲਵੰਡੀ, ਜ਼ਿਲ੍ਹਾ ਬਰਨਾਲਾ ਜੀ।
ਹਾਂਜੀ।
ਅਸੀਂ ਚੌਦਾਂ ਪੰਦਰਾਂ ਸਾਲ ਤੋਂ ਕੰਮ ਕਰਦੇ ਹਾਂ ਗੋਬਰ ਗੈਸ ਪਲਾਂਟ ਦਾ।
ਠੀਕ ਆ ਬਾਈ।
ਇਹਤੇ ਕੁੱਲ ਮਿਲਾ ਕੇ ਪੰਤਾਲੀ ਕੁ ਹਜ਼ਾਰ ਰੁਪਇਆ ਖਰਚਾ ਆਉਂਦਾ ਜੀ।
ਠੀਕ ਹੈ ਜੀ।
ਗੋਬਰ ਗੈਸ ਪਲਾਂਟ ਲਵਾਉਣਾ ਹੋਵੇ, ਸਾਡੇ ਨਾਲ ਸੰਪਰਕ ਕਰ ਲਵੇ। ਸਬਸਿਡੀ ਹੈ ਜੀ ਬਾਈ, ਇੱਕ ਤੇ ਬਈ ਚੌਦਾਂ ਹਜ਼ਾਰ ਤਿੰਨ ਸੌ ਆ ਜੀ, ਇੱਕ ਤੇ ਬਾਈ ਹਜ਼ਾਰ ਸੱਤ ਸੌ ਰੁਪਇਆ ਸਬਸਿਡੀ। ਜੇ ਵੀ ਕਿਸੇ ਵੀਰ ਭਰਾ ਨੇ ਲਵਾਉਣਾ ਹੋਵੇ, ਸਾਡੇ ਨਾਲ ਸੰਪਰਕ ਕਰ ਲਵੇ।
ਹਾਂਜੀ ਬਾਈ ਜੀ, ਆਪਾਂ ਇਹਨਾਂ ਦਾ ਬਾਈਆਂ ਦਾ ਸਕਰੀਨ ਤੇ ਨੰਬਰ ਵੀ ਪਾ ਦਾਂ। ਤੇ ਆ ਇੱਕ ਬਾਈ ਆਪਣਾ ਮੂਸੇ ਵਾਲਾ, ਠੀਕ ਆ, ਮੂਸੇ ਵਾਲੇ ਤੇ ਬਾਈ ਦਾ ਮੜੰਗਾ ਪੈਂਦਾ, ਤੇ ਇਹਦੇ ਨਾਲ ਵੀ ਗੱਲਬਾਤ ਕਰਾਉਂਦੇ ਹਾਂ। ਹਾਂ ਬਾਈ ਜੀ, ਸਤਿ ਸ੍ਰੀ ਅਕਾਲ।
ਹੋਰ ਬਾਈ ਜੀ, ਸਤਿ ਸ੍ਰੀ ਅਕਾਲ।
ਹਾਂ, ਇਹ ਬਾਈ ਦੋਨੇ ਭਰਾ ਕੰਮ ਕਰਦੇ ਆ। ਤੇ ਬਾਈ ਜੀ ਤੁਸੀਂ ਬੋਲੋ, ਇਹਨਾਂ ਬਾਈ ਨਾਲ ਇਕੱਠੇ ਕੰਮ ਕਰਦੇ ਹੋ ਵੀਰੇ?
ਹਾਂਜੀ ਹਾਂਜੀ, ਸਾਨੂੰ ਤੇਰਾਂ ਚੌਦਾਂ ਸਾਲ ਹੋ ਗਏ ਜੀ ਇਕੱਠਿਆਂ ਨੂੰ ਕੰਮ ਕਰਦੇ।
ਠੀਕ ਆ ਬਾਈ।
ਬਹੁਤ ਟਾਈਮ ਦਾ ਕੰਮ ਕਰਦੇ ਹਾਂ ਅਸੀਂ।
ਠੀਕ ਆ।
ਤੇ ਬਾਕੀ ਸਾਡੀ ਦੋਨਾਂ ਦੀ ਬਹੁਤ ਵਧੀਆ ਬਣੀ ਵੀ ਆ, ਬਹੁਤ ਵਧੀਆ ਕੰਮ ਕਾਰ ਕਰਦੇ ਹਾਂ।
ਤੇ ਵੀਰੇ, ਇਹਨਾਂ ਦਾ ਕੰਮ ਤੁਸੀਂ ਦੇਖ ਹੀ ਸਕਦੇ ਹੋ ਆਹ, ਠੀਕ ਆ, ਆਹ ਲਾਇਆ ਬਾਈਆਂ ਨੇ ਗੋਬਰ ਗੈਸ, ਬਹੁਤ ਵਧੀਆ ਕੰਮ ਆ। ਤੇ ਜੇ ਕਿਸੇ ਭਰਾ ਨੇ ਸ- ਗੋਬਰ ਗੈਸ ਲਵਾਉਣਾ ਤਾਂ ਬਾਈਆਂ ਨਾਲ ਸੰਪਰਕ ਜ਼ਰੂਰ ਕਰਨਾ, ਠੀਕ ਆ, ਉਹਦੇ ਬਾਈਆਂ ਦਾ, ਤੇ ਬਾਈਆਂ ਨੇ ਮ, ਸੇਵਾ ਦਾ ਮੌਕਾ ਜ਼ਰੂਰ ਦੇਣਾ, ਠੀਕ ਆ ਬਾਈ ਜੀ। ਧੰਨਵਾਦ ਸਾਰਿਆਂ ਦਾ ਸਾਡੀਆਂ ਵੀਡੀਓ ਨੂੰ ਦੇਖਣ ਲਈ, ਤੇ ਸ਼ੇਅਰ ਜ਼ਰੂਰ ਕਰ ਦੇਣਾ ਤੇ ਨੰਬਰ ਸਕਰੀਨ ਤੇ ਪਾ ਦਾਂਗੇ ਵੀਰੇ। ਓਕੇ, thank you by, love you ਸਾਰਿਆਂ ਨੂੰ।